ਦੋਸਤੋ, ਇੱਕ ਮਾਂ ਨੇ ਖੇਤਾਂ ਵਿੱਚ ਕੰਮ ਕਰਕੇ, ਆਪ ਭੁੱਖਾ ਰਹਿ ਕੇ ਆਪਣੇ ਮੁੰਡੇ ਨੂੰ ਪੜ੍ਹਾ ਲਿਖਾ ਕੇ ਮੁੰਬਈ ਵਿੱਚ ਨੌਕਰੀ ਤੇ ਲਗਵਾਇਆ। ਉਹੀ ਮੁੰਡਾ ਆਪਣੀ ਮਾਂ ਨੂੰ ਰੇਲਵੇ ਸਟੇਸ਼ਨ ਤੇ ਇਕੱਲਾ ਛੱਡ ਕੇ ਆਪ ਉੱਥੋਂ ਗਾਇਬ ਹੋ ਗਿਆ ਸੀ। ਕੀ ਵਜ੍ਹਾ ਸੀ ਜਿਸ ਕਰਕੇ ਮੁੰਡਾ ਆਪਣੀ ਮਾਂ ਨੂੰ ਧੋਖੇ ਨਾਲ ਸਟੇਸ਼ਨ ਤੇ ਛੱਡ ਗਿਆ? ਕੀ ਸੀ ਸੱਚਾਈ ਜੋ ਆਪਣੀ ਮਾਂ ਤੋਂ ਲੁਕੋ ਕੇ ਰੱਖੀ? ਪੂਰੀ ਸੱਚਾਈ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਦੋਸਤੋ, ਬਠਿੰਡੇ ਦੇ ਛੋਟੇ ਜਿਹੇ ਪਿੰਡ ਵਿੱਚ ਇੱਕ ਬਲਜੀਤ ਕੌਰ ਨਾਮ ਦੀ ਔਰਤ ਰਹਿੰਦੀ ਸੀ। ਉਹਦੀ ਜ਼ਿੰਦਗੀ ਸਾਦਗੀ ਤੇ ਮਿਹਨਤ ਦਾ ਦੂਜਾ ਨਾਮ ਸੀ। ਪਤੀ ਦੀ ਮੌਤ ਤੋਂ ਬਾਅਦ ਉਹੀ ਖੇਤਾਂ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਸੀ। ਬਲਜੀਤ ਕੌਰ ਬਸ ਇਹੀ ਚਾਹੁੰਦੀ ਸੀ ਕਿ ਉਸਦਾ ਇਕਲੌਤਾ ਮੁੰਡਾ ਪੜ੍ਹ ਲਿਖ ਕੇ ਵੱਡਾ ਅਫ਼ਸਰ ਬਣ ਜੇ। ਬਲਜੀਤ ਕੌਰ ਦੇ ਕੋਲ ਤਿੰਨ ਕਿੱਲੇ ਜ਼ਮੀਨ ਦੇ ਸੀ ਤੇ ਇੱਕ ਛੋਟਾ ਜਿਹਾ ਘਰ। ਬਲਜੀਤ ਕੌਰ ਨੇ ਇਹ ਜ਼ਮੀਨ ਤੇ ਘਰ ਆਪਣੀ ਮਿਹਨਤ ਨਾਲ ਹੀ ਬਣਾਇਆ ਸੀ। ਬਲਜੀਤ ਕੌਰ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਖੇਤਾਂ ਵਿੱਚ ਜਾਂਦੀ ਸੀ, ਉੱਥੇ ਕੰਮ ਕਰਦੀ, ਫਸਲ ਉਗਾਉਂਦੀ। ਜਦੋਂ ਫਸਲ ਤਿਆਰ ਹੋ ਜਾਂਦੀ, ਉਹ ਉਸ ਨੂੰ ਬਾਜ਼ਾਰ ਵਿੱਚ ਵੇਚ ਦਿੰਦੀ। ਜਿਹੜਾ ਰੁਪਈਆ ਉਸ ਨੂੰ ਮਿਲਦਾ, ਉਹ ਆਪਣੇ ਮੁੰਡੇ ਹਰਮਨ ਦੀ ਪੜ੍ਹਾਈ ਤੇ ਲਾ ਦਿੰਦੀ ਤੇ ਕੁਝ ਰੁਪਈਏ ਆਪਣੇ ਘਰ ਦੇ ਖਰਚੇ ਵਾਸਤੇ ਰੱਖ ਲੈਂਦੀ। ਪਤੀ ਦੀ ਮੌਤ ਤੋਂ ਬਾਅਦ ਬਲਜੀਤ ਕੌਰ ਬਹੁਤ ਮਿਹਨਤ ਕਰਦੀ ਸੀ। ਉਹ ਸੋਚਦੀ ਸੀ ਕਿ ਉਹ ਆਪਣੇ ਮੁੰਡੇ ਨੂੰ ਇੰਨਾ ਕਾਬਲ ਬਣਾ ਦੂਗੀ ਕਿ ਉਹਨਾਂ ਦਾ ਘਰ ਖੁਸ਼ੀਆਂ ਭਰਿਆ ਹੋਜੂ। ਬਲਜੀਤ ਕੌਰ ਦਾ ਪਿੰਡ ਛੋਟਾ ਹੀ ਸੀ। ਪਿੰਡ ਦੇ ਸਾਰੇ ਲੋਕ ਇੱਕ ਦੂਜੇ ਨੂੰ ਜਾਣਦੇ ਸੀ। ਬਲਜੀਤ ਕੌਰ ਦੀ ਸਹੇਲੀ ਜੋ ਬਬਲੀ ਸੀ, ਉਹ ਦੋਨੋਂ ਘੰਟਾ-ਘੰਟਾ ਗੱਲਾਂ ਕਰਦੀਆਂ ਰਹਿੰਦੀਆਂ ਸੀ। ਜਦੋਂ ਬਲਜੀਤ ਕੌਰ ਖੇਤਾਂ ਵਿੱਚ ਕੰਮ ਕਰਦੀ ਤਾਂ ਬਬਲੀ ਹੀ ਉਸ ਲਈ ਖਾਣਾ ਲੈ ਕੇ ਆਉਂਦੀ ਸੀ। ਜਦੋਂ ਕਦੇ ਬਲਜੀਤ ਕੌਰ ਦਾ ਮਨ ਦੁਖੀ ਵੀ ਹੁੰਦਾ ਤਾਂ ਬਬਲੀ ਉਸ ਨੂੰ ਹੌਸਲਾ ਦਿੰਦੀ। ਬਬਲੀ ਹੀ ਉਸ ਦਾ ਦੁੱਖ-ਸੁੱਖ ਵੰਡਾਉਂਦੀ ਸੀ। ਹੁਣ ਹਰਮਨ ਵੀ ਵੱਡਾ ਹੋ ਗਿਆ ਸੀ। ਉਸਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਸ਼ਹਿਰ ਵਿੱਚ ਵਧੀਆ ਕੰਪਨੀ ਵਿੱਚ ਨੌਕਰੀ ਕਰਨ ਲੱਗ ਗਿਆ ਸੀ। ਬਲਜੀਤ ਕੌਰ ਦਾ ਮਾਣ ਵੱਧ ਗਿਆ ਸੀ। ਏਦਾਂ ਲੱਗਦਾ ਸੀ ਕਿ ਹੁਣ ਉਸਦਾ ਮੁੰਡਾ ਉਸਦੀ ਮਿਹਨਤ ਦਾ ਫਲ ਦਊ, ਪਰ ਹਰਮਨ ਦਾ ਮਨ ਤਾਂ ਬਦਲ ਗਿਆ ਸੀ। ਸ਼ਹਿਰ ਦੀ ਸਜਾਵਟ ਨੇ ਹਰਮਨ ਨੂੰ ਲਾਲਚੀ ਬਣਾ ਤਾ ਸੀ। ਹਰਮਨ ਨੇ ਇੱਕ ਕੁੜੀ ਨਾਲ ਪਿਆਰ ਕੀਤਾ ਤੇ ਆਪਦੀ ਮਾਂ ਤੋਂ ਲੁਕੋ ਰੱਖਿਆ, ਨਾਲੇ ਉਹਦੇ ਨਾਲ ਵਿਆਹ ਕਰਵਾ ਲਿਆ। ਉਸਨੇ ਆਪਣਾ ਨਵਾਂ ਘਰ ਵਸਾ ਲਿਆ ਸੀ। ਹਰਮਨ ਨੇ ਆਪਣੀ ਘਰਵਾਲੀ ਰੇਖਾ ਨੂੰ ਦੱਸਿਆ ਕਿ ਉਹ ਅਨਾਥ ਹੈ, ਉਸਦਾ ਕੋਈ ਮਾਂ-ਬਾਪ ਨਹੀਂ। ਹਰਮਨ ਨੇ ਆਪਣੀ ਮਾਂ ਨੂੰ ਵੀ ਆਪਣੇ ਵਿਆਹ ਬਾਰੇ ਨਹੀਂ ਦੱਸਿਆ। ਹਰਮਨ ਨਹੀਂ ਚਾਹੁੰਦਾ ਸੀ ਕਿ ਉਸਦੀ ਮਾਂ ਉਸਦੇ ਨਵੇਂ ਜੀਵਨ ਵਿੱਚ ਦਖਲ ਦੇਵੇ। ਬਲਜੀਤ ਕੌਰ ਹੁਣ ਆਪਣੇ ਮੁੰਡੇ ਨੂੰ ਬਾਰ-ਬਾਰ ਕਹਿੰਦੀ ਸੀ ਕਿ ਪੁੱਤ, ਤੂੰ ਵਿਆਹ ਕਰਵਾ ਲਾ ਤੇ ਮੈਨੂੰ ਵੀ ਸ਼ਹਿਰ ਲੈ ਜਾ, ਪਰ ਹਰਮਨ ਬਾਰ-ਬਾਰ ਆਪਣੀ ਮਾਂ ਨੂੰ ਲਾਰਾ ਲਾ ਦਿੰਦਾ ਸੀ ਤੇ ਕਹਿ ਦਿੰਦਾ ਸੀ, ਮੈਨੂੰ ਬਹੁਤ ਕੰਮ ਹੈ ਮੰਮੀ, ਮੇਰੇ ਕੋਲੇ ਤਾਂ ਟਾਈਮ ਨਹੀਂ, ਤੇ ਕਦੇ ਕਹਿ ਦਿੰਦਾ ਮੈਂ ਪਿੰਡ ਵਾਪਸ ਆਵਾਂਗਾ, ਤੁਸੀਂ ਚਿੰਤਾ ਕਰਨੀ ਛੱਡ ਦਿਓ। ਹਰਮਨ ਆਪਣੀ ਮਾਂ ਨੂੰ ਝੂਠ ਬੋਲਦਾ ਰਿਹਾ। ਹਰਮਨ ਆਪਣੀ ਮਾਂ ਤੋਂ ਪੈਸੇ ਮੰਗਦਾ ਕਿ ਮੈਂ ਹੋਰ ਪੜ੍ਹਦਾ ਹਜੇ। ਮਾਂ ਵਿਚਾਰੀ ਖੇਤਾਂ ਵਿੱਚ ਕੰਮ ਕਰਕੇ ਉਸ ਨੂੰ ਬਹੁਤ ਸਾਰਾ ਪੈਸਾ ਭੇਜਦੀ। ਉਹ ਸਾਰਾ ਪੈਸਾ ਆਪਣੀ ਘਰਵਾਲੀ ਤੇ ਆਪਣੇ ਬੱਚੇ ਦੀ ਸੁੱਖ ਸੁਵਿਧਾ ਤੇ ਖਰਚ ਕਰ ਰਿਹਾ ਸੀ। ਬਲਜੀਤ ਕੌਰ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਉਸ ਦੀ ਕਮਾਈ ਜਾਂਦੀ ਕਿੱਥੇ ਆ। ਹਰਮਨ ਦੀ ਘਰਵਾਲੀ ਰੇਖਾ ਹਰਮਨ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੂੰ ਨਹੀਂ ਪਤਾ ਸੀ ਕਿ ਹਰਮਨ ਦੀ ਕੋਈ ਮਾਂ ਵੀ ਹੈ। ਰੇਖਾ ਨੇ ਇਸ ਗੱਲ ਨੂੰ ਮੰਨ ਲਿਆ ਸੀ ਕਿ ਹਰਮਨ ਅਨਾਥ ਹੈ। ਹਰਮਨ ਤੇ ਰੇਖਾ ਦਾ ਇੱਕ ਮੁੰਡਾ ਵੀ ਸੀ। ਉਹ ਉਸਨੂੰ ਬਹੁਤ ਪਿਆਰ ਕਰਦਾ ਸੀ, ਪਰ ਆਪਣੀ ਮਾਂ ਨੂੰ ਤਾਂ ਬਿਲਕੁਲ ਹੀ ਭੁੱਲ ਗਿਆ ਸੀ। ਇੱਕ ਦਿਨ ਹਰਮਨ ਆਪਣੇ ਪਿੰਡ ਆਇਆ। ਬਲਜੀਤ ਕੌਰ ਨੂੰ ਲੱਗਿਆ ਕਿ ਹੁਣ ਉਸਦਾ ਮੁੰਡਾ ਇੱਥੇ ਹੀ ਰਹੂਗਾ। ਬਲਜੀਤ ਕੌਰ ਨੇ ਆਪਣੇ ਮੁੰਡੇ ਦੀ ਪਸੰਦ ਦਾ ਖਾਣਾ ਬਣਾਇਆ, ਪੂਰੀ ਬਣਾਈ, ਆਲੂ ਦੀ ਸਬਜ਼ੀ ਤੇ ਖੀਰ ਬਣਾਇਆ। ਪਰ ਹਰਮਨ ਦਾ ਧਿਆਨ ਤਾਂ ਕਿਸੇ ਹੋਰ ਪਾਸੇ ਹੀ ਸੀ। ਹਰਮਨ ਤਾਂ ਫਸਲ ਦੇ ਰੁਪਈਏ ਲੈਣ ਆਇਆ ਸੀ। ਅਕਸਰ ਹੀ ਉਹ ਛੇ ਮਹੀਨਿਆਂ ਤੋਂ ਫਸਲ ਦੇ ਪੈਸੇ ਲੈ ਕੇ ਜਾਂਦਾ ਸੀ। ਬਲਜੀਤ ਕੌਰ ਕਹਿੰਦੀ ਕਿ ਪੁੱਤ, ਆਪਾਂ ਏਦਾਂ ਕਰਦੇ ਹਾਂ, ਆਹ ਜ਼ਮੀਨ ਵੇਚ ਦਿੰਦੇ ਹਾਂ ਤੇ ਉੱਥੇ ਘਰ ਲੈ ਲਵਾਂਗੇ। ਸ਼ਹਿਰ ਵਿੱਚ ਮੈਂ ਤੁਹਾਡੇ ਨਾਲ ਹੀ ਰਹਿਣ ਲੱਗ ਜੂੰਗੀ। ਪਹਿਲਾਂ ਤਾਂ ਹਰਮਨ ਪਰੇਸ਼ਾਨ ਹੋ ਗਿਆ ਇਹ ਗੱਲ ਸੁਣ ਕੇ, ਫਿਰ ਉਸਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਜ਼ਮੀਨ ਵੇਚਣ ਵਾਸਤੇ ਕਹਿ ਦਿੱਤਾ, ਮੇਰੇ ਕੋਲੇ ਬਹੁਤ ਸਾਰੇ ਪੈਸੇ ਆ ਜਾਣਗੇ, ਨਾਲੇ ਮੈਂ ਆਪਣੀ ਘਰਵਾਲੀ ਤੇ ਆਪਣੇ ਜਵਾਕ ਦੀ ਵਧੀਆ ਜ਼ਿੰਦਗੀ ਬਣਾਊਂਗਾ। ਫਿਰ ਹਰਮਨ ਨੇ ਕਿਹਾ, ਠੀਕ ਹੈ ਮੰਮੀ ਜੀ, ਆਪਾਂ ਇਹ ਜ਼ਮੀਨ ਹੀ ਵੇਚ ਦਿੰਦੇ ਹਾਂ। ਇਹ ਸੁਣ ਕੇ ਬਲਜੀਤ ਕੌਰ ਖੁਸ਼ ਹੋ ਗਈ। ਉਸਨੂੰ ਲੱਗਿਆ ਕਿ ਹੁਣ ਮੁੰਡਾ ਮੈਨੂੰ ਆਪਣੇ ਨਾਲ ਲੈ ਜਾਊਗਾ। ਹਰਮਨ ਨੇ ਇੱਕ ਪ੍ਰਾਪਰਟੀ ਡੀਲਰ ਨਾਲ ਗੱਲ ਕੀਤੀ, ਜ਼ਮੀਨ ਦਾ ਸੌਦਾ ਕਰਨ ਵਾਸਤੇ ਕਿਹਾ। ਹਰਮਨ ਨੇ ਕਿਹਾ, ਮੰਮੀ, ਇੱਥੇ ਡੀਲਰ ਆਊਗਾ ਤੇ ਮੈਂ ਕੁਝ ਸਮੇਂ ਬਾਅਦ ਘਰ ਵਿੱਚ ਆਊਂਗਾ, ਤੁਸੀਂ ਡੀਲਰ ਨੂੰ ਜ਼ਮੀਨ ਦਿਖਾ ਦਿਓ। ਬਲਜੀਤ ਕੌਰ ਖੁਸ਼ ਹੋ ਗਈ। ਬਸ ਉਹਦੇ ਮਨ ਵਿੱਚ ਇਹੀ ਗੱਲ ਸੀ ਕਿ ਉਹ ਆਪਣੇ ਮੁੰਡੇ ਨਾਲ ਸ਼ਹਿਰ ਰਹੂਗੀ, ਨਾਲੇ ਹਰਮਨ ਦਾ ਵਿਆਹ ਕਰਵਾਊਗੀ। ਕੁਝ ਦਿਨਾਂ ਬਾਅਦ ਡੀਲਰ ਉੱਥੇ ਆਇਆ। ਬਲਜੀਤ ਕੌਰ ਨੇ ਆਪਣੇ ਖੇਤਾਂ ਦੀ ਜ਼ਮੀਨ ਸਾਰੀ ਦਿਖਾ ਦਿੱਤੀ, ਪਰ ਘਰ ਦੀ ਨਹੀਂ ਦਿਖਾਈ। ਡੀਲਰ ਨੂੰ ਬਹੁਤ ਪਸੰਦ ਆਏ ਖੇਤ। ਸੌਦਾ ਪੱਕਾ ਹੋ ਗਿਆ। ਜਦੋਂ ਹਰਮਨ ਨੂੰ ਇਹ ਗੱਲ ਪਤਾ ਚੱਲੀ ਤਾਂ ਉਹ ਵਾਪਸ ਆਪਣੇ ਪਿੰਡ ਆਇਆ। ਹਰਮਨ ਹੁਣ ਆਪਣੀ ਮਾਂ ਨੂੰ ਨਾਲ ਲਿਜਾ ਕੇ ਕਾਗਜ਼ਾਂ ਤੇ ਸਾਈਨ ਕਰਵਾ ਕੇ ਤੇ ਜ਼ਮੀਨ ਨੂੰ ਵੇਚ ਦਿੱਤਾ। ਹਰਮਨ ਹਜੇ ਸੰਤੁਸ਼ਟ ਨਹੀਂ ਸੀ, ਕਿਉਂਕਿ ਉਹ ਬਹੁਤ ਸਾਰੇ ਰੁਪਈਏ ਭਾਲਦਾ ਸੀ। ਜਦੋਂ ਹਰਮਨ ਨੇ ਕਿਹਾ ਕਿ ਇਹ ਰੁਪਈਏ ਤਾਂ ਬਹੁਤ ਘੱਟ ਆ, ਤਾਂ ਡੀਲਰ ਨੇ ਕਿਹਾ, ਤੁਸੀਂ ਇਕੱਲੇ ਖੇਤ ਵੇਚੇ ਆ, ਘਰ ਨਹੀਂ। ਮੈਂ ਘਰ ਵਾਸਤੇ ਤੁਹਾਡੇ ਲਈ ਹੋਰ ਪ੍ਰਾਪਰਟੀ ਡੀਲਰ ਲੱਭੂੰਗਾ। ਹਰਮਨ ਨੂੰ ਇਹ ਗੱਲ ਪਸੰਦ ਨਹੀਂ ਆਈ ਕਿ ਉਸਦੀ ਮਾਂ ਨੇ ਇਕੱਲੇ ਖੇਤਾਂ ਦੀ ਜ਼ਮੀਨ ਵੇਚੀ ਤੇ ਫਿਰ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਤਿਆਰ ਹੋ ਜਾ, ਹੁਣ ਆਪਾਂ ਸ਼ਹਿਰ ਚੱਲਾਂਗੇ। ਬਲਜੀਤ ਕੌਰ ਦਾ ਦਿਲ ਖੁਸ਼ ਹੋ ਗਿਆ। ਉਹ ਆਪਣੀ ਸਹੇਲੀ ਨੂੰ ਦੱਸਣ ਲੱਗੀ ਕਿ ਦੇਖ, ਹੁਣ ਮੈਂ ਸ਼ਹਿਰ ਜਾਊਂਗੀ ਤੇ ਸ਼ਾਇਦ ਹੀ ਕਦੇ ਪਿੰਡ ਵਾਪਸ ਆਵਾਂ। ਬਬਲੀ ਨੇ ਉਹਨੂੰ ਗਲੇ ਲਗਾ ਕੇ ਜਾਣ ਵਾਸਤੇ ਕਹਿ ਦਿੱਤਾ। ਹੁਣ ਬਲਜੀਤ ਕੌਰ ਨੇ ਆਪਣਾ ਜ਼ਰੂਰੀ ਸਮਾਨ ਚੱਕਿਆ ਤੇ ਹਰਮਨ ਦੇ ਨਾਲ ਟ੍ਰੇਨ ਵਿੱਚ ਬੈਠ ਕੇ ਮੁੰਬਈ ਜਾਣ ਲੱਗੀ। ਬਲਜੀਤ ਕੌਰ ਦੇ ਮਨ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ ਕਿ ਸ਼ਹਿਰ ਵਿੱਚ ਜਾ ਕੇ ਉਹ ਆਪਣੇ ਮੁੰਡੇ ਦਾ ਵਿਆਹ ਕਰਵਾਊਗੀ, ਨਾਲੇ ਮੁੰਡੇ ਨੂੰ ਉਸਦੀ ਪਸੰਦ ਦਾ ਖਾਣਾ ਬਣਾ ਕੇ ਦਿਆ ਕਰੂਗੀ। ਪਰ ਬਲਜੀਤ ਕੌਰ ਨੂੰ ਨਹੀਂ ਸੀ ਪਤਾ ਕਿ ਹਰਮਨ ਦਾ ਇਰਾਦਾ ਤਾਂ ਕੁਝ ਹੋਰ ਹੀ ਹੈ। ਹਰਮਨ ਦਾ ਇਰਾਦਾ ਤਾਂ ਆਪਣੀ ਮਾਂ ਨੂੰ ਨਾਲ ਲਿਜਾਣਾ ਨਹੀਂ, ਬਲਕਿ ਉਸਨੂੰ ਹਮੇਸ਼ਾ ਦੇ ਲਈ ਆਪਣੇ ਤੋਂ ਅਲੱਗ ਕਰਨਾ ਸੀ। ਮੁੰਬਈ ਪਹੁੰਚਦਿਆਂ ਹੀ ਹਰਮਨ ਨੇ ਆਪਣੀ ਮਾਂ ਨੂੰ ਇੱਕ ਬੈਂਚ ਤੇ ਬਿਠਾਇਆ ਤੇ ਕਿਹਾ, ਮੰਮੀ ਜੀ, ਤੁਸੀਂ ਇੱਥੇ ਬੈਠ ਜਾਓ, ਮੈਂ ਟੈਕਸੀ ਲੈਣ ਵਾਸਤੇ ਜਾਨਾ ਤੇ ਜਲਦੀ ਵਾਪਸ ਆ ਜਾਊਂਗਾ। ਬਲਜੀਤ ਕੌਰ ਹੁਣ ਉੱਥੇ ਬੈਠ ਗਈ, ਆਪਣੇ ਮੁੰਡੇ ਦੀ ਉਡੀਕ ਕਰਨ ਲੱਗੀ। ਘੰਟੇ ਬੀਤ ਗਏ, ਹੁਣ ਦਿਨ ਛਿਪਣ ਲੱਗ ਗਿਆ, ਰਾਤ ਹੋ ਗਈ, ਪਰ ਹਜੇ ਉਸਦਾ ਹਰਮਨ ਨਹੀਂ ਆਇਆ। ਬਲਜੀਤ ਕੌਰ ਦਾ ਦਿਲ ਡਰਨ ਲੱਗ ਗਿਆ ਕਿ ਕਿਤੇ ਉਸਦਾ ਮੁੰਡਾ ਕਿਸੇ ਮੁਸੀਬਤ ਵਿੱਚ ਨਾ ਆ ਗਿਆ ਹੋਵੇ।
ਫਿਰ ਉਸਨੂੰ ਲੱਗਿਆ ਕਿ ਸ਼ਾਇਦ ਉਹ ਉਸਨੂੰ ਛੱਡ ਕੇ ਭੱਜ ਗਿਆ। ਜਦੋਂ ਸੱਤ ਅੱਠ ਘੰਟੇ ਲੰਘ ਗਏ ਤਾਂ ਬਲਜੀਤ ਕੌਰ ਆਪਣੇ ਮੁੰਡੇ ਨੂੰ ਲੱਭਣ ਵਾਸਤੇ ਇੱਧਰ-ਉੱਧਰ ਜਾਣ ਲੱਗੀ। ਉੱਥੇ ਦੁਕਾਨਾਂ ਤੋਂ ਪੁੱਛਣ ਲੱਗੀ, ਪਰ ਸ਼ਹਿਰ ਵਿੱਚ ਹਰਮਨ ਦੀ ਮਾਂ ਦੀ ਗੱਲ ਸੁਣਨ ਵਾਸਤੇ ਕੋਈ ਤਿਆਰ ਹੀ ਨਹੀਂ ਸੀ। ਸਾਰੇ ਲੋਕ ਆਪਣੀ ਜ਼ਿੰਦਗੀ ਵਿੱਚ ਮਸਤ ਸੀ। ਹੁਣ ਬਲਜੀਤ ਕੌਰ ਥੱਕ ਕੇ ਸੜਕ ਦੇ ਕਿਨਾਰੇ ਤੇ ਬੈਠ ਗਈ। ਬਲਜੀਤ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਗਏ। ਉਹ ਉੱਚੀ-ਉੱਚੀ ਰੋਣ ਲੱਗ ਗਈ। ਰਾਹ ਜਾਂਦੇ ਆਦਮੀਆਂ ਨੂੰ ਉਹ ਪੁੱਛਣ ਲੱਗੀ ਕਿ ਤੁਸੀਂ ਮੇਰੇ ਮੁੰਡੇ ਹਰਮਨ ਨੂੰ ਦੇਖਿਆ? ਉਹਦੀ ਰੋਣ ਦੀ ਆਵਾਜ਼ ਸੁਣ ਕੇ ਕੁਝ ਲੋਕ ਉੱਥੇ ਰੁਕ ਗਏ ਤੇ ਇੱਕ ਆਦਮੀ ਨੇ ਪੁੱਛਿਆ ਕਿ ਮਾਂ ਜੀ, ਤੁਹਾਡੇ ਕੋਲੇ ਤੁਹਾਡੇ ਮੁੰਡੇ ਦਾ ਨੰਬਰ ਹੈ ਤਾਂ ਮੈਨੂੰ ਦੇ ਦਿਓ, ਮੈਂ ਫੋਨ ਲਗਾ ਦਿੰਦਾ ਹਾਂ। ਬਲਜੀਤ ਕੌਰ ਅਨਪੜ੍ਹ ਸੀ, ਉਸਨੂੰ ਆਪਣੇ ਮੁੰਡੇ ਦਾ ਨੰਬਰ ਤਾਂ ਯਾਦ ਨਹੀਂ ਸੀ, ਪਰ ਹਾਂ ਉਸਦੀ ਸਹੇਲੀ ਬਬਲੀ ਨੇ ਹਰਮਨ ਦਾ ਨੰਬਰ ਲਿਖ ਕੇ ਉਸਦੇ ਥੈਲੇ ਵਿੱਚ ਪਾਤਾ ਸੀ। ਫਿਰ ਉਸਨੇ ਥੈਲੇ ਵਿੱਚੋਂ ਨੰਬਰ ਕੱਢ ਕੇ ਉਸ ਆਦਮੀ ਨੂੰ ਦਿੱਤਾ। ਫਿਰ ਉਸ ਆਦਮੀ ਨੇ ਫੋਨ ਲਗਾਇਆ। ਹਰਮਨ ਨੇ ਫੋਨ ਚੁੱਕਿਆ। ਉਸ ਆਦਮੀ ਨੇ ਪੁੱਛਿਆ ਕਿ ਤੁਸੀਂ ਹਰਮਨ ਹੋ? ਤੁਹਾਡੀ ਮਾਂ ਇੱਥੇ ਬਹੁਤ ਪਰੇਸ਼ਾਨ ਬੈਠੀ ਹੈ, ਤੁਸੀਂ ਇਸ ਨੂੰ ਆ ਕੇ ਲੈ ਜਾਓ। ਹਰਮਨ ਨੇ ਕੁਝ ਨਹੀਂ ਕਿਹਾ। ਹਰਮਨ ਨੇ ਫੋਨ ਕੱਟਤਾ। ਫਿਰ ਇਸ ਤੋਂ ਬਾਅਦ ਹਰਮਨ ਨੇ ਸਵਿਚ ਆਫ ਹੀ ਕਰਤੀ। ਹਰਮਨ ਨੂੰ ਵਾਰ-ਵਾਰ ਉਸ ਆਦਮੀ ਨੇ ਫੋਨ ਲਗਾਇਆ, ਪਰ ਉਸ ਦਾ ਫੋਨ ਮਿਲਿਆ ਹੀ ਨਹੀਂ। ਹੁਣ ਬਲਜੀਤ ਕੌਰ ਨੂੰ ਯਕੀਨ ਹੋ ਗਿਆ ਸੀ ਕਿ ਉਸ ਦਾ ਮੁੰਡਾ ਉਸ ਨੂੰ ਜਾਣ-ਬੁੱਝ ਕੇ ਇੱਥੇ ਛੱਡ ਗਿਆ। ਹੁਣ ਉਹ ਉੱਚੀ-ਉੱਚੀ ਰੋਣ ਲੱਗ ਗਈ। ਆਸ-ਪਾਸ ਦੇ ਲੋਕ ਇਹ ਗੱਲਾਂ ਕਰ ਰਹੇ ਸੀ ਕਿ ਇਸ ਦਾ ਮੁੰਡਾ ਇਸ ਨੂੰ ਛੱਡ ਕੇ ਚਲਾ ਗਿਆ, ਇਸ ਮੁੰਡੇ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਉਸੇ ਵਕਤ ਇੱਕ ਕਰਿਸ਼ਮਾ ਨਾਮ ਦੀ ਕੁੜੀ ਉੱਥੋਂ ਲੰਘਦੀ ਹੈ। ਕਰਿਸ਼ਮਾ ਇੱਕ ਸੋਸ਼ਲ ਵਰਕਰ ਸੀ, ਜਿਸ ਦੀ ਜ਼ਿੰਦਗੀ ਦੂਸਰਿਆਂ ਦੀ ਮਦਦ ਕਰਨ ਵਿੱਚ ਲੰਘਦੀ ਸੀ। ਕਰਿਸ਼ਮਾ ਦੀ ਉਮਰ ਚਾਹੇ ਬਹੁਤ ਜ਼ਿਆਦਾ ਹੋ ਗਈ ਸੀ, ਪਰ ਉਸਨੇ ਵਿਆਹ ਨਹੀਂ ਕਰਵਾਇਆ ਸੀ, ਕਿਉਂਕਿ ਉਹ ਲੋਕਾਂ ਦੀ ਜ਼ਿੰਦਗੀ ਨੂੰ ਸਵਾਰਨਾ ਚਾਹੁੰਦੀ ਸੀ। ਕਰਿਸ਼ਮਾ ਨੇ ਜਦੋਂ ਉੱਥੇ ਭੀੜ ਦੇਖੀ ਤਾਂ ਉਹ ਲੋਕਾਂ ਨੂੰ ਪੁੱਛਣ ਲੱਗੀ ਕਿ ਇੱਥੇ ਕੀ ਹੋਇਆ, ਤਾਂ ਲੋਕਾਂ ਨੇ ਬਲਜੀਤ ਕੌਰ ਦੀ ਕਹਾਣੀ ਦੱਸੀ। ਬਲਜੀਤ ਕੌਰ ਦੀ ਕਹਾਣੀ ਸੁਣ ਕੇ ਕਰਿਸ਼ਮਾ ਦਾ ਦਿਲ ਦੁਖੀ ਹੋ ਗਿਆ। ਹੁਣ ਬਲਜੀਤ ਕੌਰ ਦੇ ਕੋਲ ਗਈ ਤਾਂ ਕਿਹਾ, ਮਾਂ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੀ ਮਦਦ ਕਰੂੰਗੀ। ਬਲਜੀਤ ਕੌਰ ਨੇ ਕਿਹਾ, ਪੁੱਤ, ਤੂੰ ਕੌਣ ਹੈ? ਮੇਰਾ ਮੁੰਡਾ ਤਾਂ ਮੈਨੂੰ ਧੋਖਾ ਦੇ ਕੇ ਇੱਥੇ ਛੱਡ ਗਿਆ ਤੇ ਤੂੰ ਮੇਰੀ ਮਦਦ ਕਿਵੇਂ ਕਰੇਂਗੀ? ਕਰਿਸ਼ਮਾ ਨੇ ਪਿਆਰ ਨਾਲ ਕਿਹਾ ਕਿ ਮਾਂ ਜੀ, ਮੈਂ ਇੱਕ ਸੋਸ਼ਲ ਵਰਕਰ ਹਾਂ, ਦੂਜਿਆਂ ਦਾ ਦੁੱਖ ਵੰਡਾਉਣਾ ਮੈਨੂੰ ਚੰਗਾ ਲੱਗਦਾ। ਕਰਿਸ਼ਮਾ ਕਹਿੰਦੀ ਹੈ ਕਿ ਮਾਂ ਜੀ, ਤੁਸੀਂ ਆਪਣੇ ਪਿੰਡ ਦਾ ਨਾਮ ਤੇ ਆਪਣਾ ਨਾਮ ਦੱਸੋ। ਬਲਜੀਤ ਕੌਰ ਨੇ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸਿਆ। ਫਿਰ ਕਰਿਸ਼ਮਾ ਨੇ ਆਪਣੇ ਫੋਨ ਤੇ ਉਸ ਪਿੰਡ ਬਾਰੇ ਜਾਣਕਾਰੀ ਲੱਭੀ ਤੇ ਬਲਜੀਤ ਕੌਰ ਨੂੰ ਪੁੱਛਿਆ, ਮਾਂ ਜੀ, ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ? ਜੇ ਇੱਥੇ ਰਹਿਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੰਦੀ ਹਾਂ, ਤੁਸੀਂ ਉੱਥੇ ਵਧੀਆ ਰਹੋਗੇ, ਜਾਂ ਫਿਰ ਤੁਸੀਂ ਆਪਣੇ ਮੁੰਡੇ ਨੂੰ ਲੱਭਣਾ ਚਾਹੁੰਦੇ ਹੋ? ਤਾਂ ਬਲਜੀਤ ਕੌਰ ਕਹਿੰਦੀ ਹੈ ਕਿ ਪੁੱਤ, ਮੇਰਾ ਮੁੰਡਾ ਤਾਂ ਮੈਨੂੰ ਛੱਡ ਕੇ ਚਲਾ ਗਿਆ, ਉਸਨੂੰ ਲੱਭਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਰਿਹਾ। ਤੁਸੀਂ ਮੈਨੂੰ ਮੇਰੇ ਪਿੰਡ ਹੀ ਭੇਜ ਦਿਓ, ਉੱਥੇ ਮੇਰਾ ਘਰ ਹੈ, ਮੈਂ ਉੱਥੇ ਆਰਾਮ ਨਾਲ ਰਹਿ ਲੂੰਗੀ। ਫਿਰ ਕਰਿਸ਼ਮਾ ਨੇ ਕਿਹਾ, ਠੀਕ ਹੈ ਮਾਂ ਜੀ, ਮੈਂ ਤੁਹਾਨੂੰ ਤੁਹਾਡੇ ਪਿੰਡ ਛੱਡ ਆਵਾਂਗੀ। ਬਲਜੀਤ ਕੌਰ ਨੇ ਕਿਹਾ ਕਿ ਪੁੱਤ, ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਰਾਸਤਾ ਨਹੀਂ ਪਤਾ, ਤੁਸੀਂ ਮੇਰੇ ਨਾਲ ਹੀ ਚੱਲੋ। ਕਰਿਸ਼ਮਾ ਨੇ ਕਿਹਾ, ਠੀਕ ਹੈ ਮਾਂ ਜੀ, ਮੈਂ ਤੁਹਾਡੇ ਨਾਲ ਹੀ ਚੱਲਾਂਗੀ। ਕਰਿਸ਼ਮਾ ਨੇ ਆਪਣੇ ਜ਼ਰੂਰੀ ਕੰਮ ਛੱਡ ਕੇ ਬਲਜੀਤ ਕੌਰ ਨਾਲ ਟ੍ਰੇਨ ਵਿੱਚ ਬੈਠ ਗਈ। ਹੁਣ ਉਹ ਪਿੰਡ ਪਹੁੰਚ ਗਈ। ਪਿੰਡ ਦਾ ਬਹੁਤ ਸੋਹਣਾ ਮਾਹੌਲ ਦੇਖ ਕੇ ਕਰਿਸ਼ਮਾ ਦਾ ਦਿਲ ਖੁਸ਼ ਹੋ ਗਿਆ। ਫਿਰ ਉਹ ਬਲਜੀਤ ਕੌਰ ਕਰਿਸ਼ਮਾ ਨੂੰ ਆਪਣੇ ਘਰ ਲੈ ਗਈ। ਘਰ ਵਿੱਚ ਸਮਾਨ ਇੱਧਰ-ਉੱਧਰ ਖਿਲਰਿਆ ਹੋਇਆ ਸੀ। ਘਰ ਨੂੰ ਦੇਖ ਕੇ ਬਲਜੀਤ ਕੌਰ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੇਰਾ ਮੁੰਡਾ ਮੈਨੂੰ ਧੋਖਾ ਦੇ ਗਿਆ, ਮੈਂ ਉਹਦੇ ਲਈ ਬਹੁਤ ਕੁਝ ਕੀਤਾ, ਪਰ ਉਸ ਨੇ ਮੇਰੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਕਰਿਸ਼ਮਾ ਨੇ ਬਲਜੀਤ ਕੌਰ ਨੂੰ ਗਲੇ ਲਗਾਇਆ ਤੇ ਕਿਹਾ, ਮਾਂ ਜੀ, ਤੁਸੀਂ ਆਪਣੇ ਪਤੀ ਦੀ ਮੌਤ ਤੋਂ ਬਾਅਦ ਹਿੰਮਤ ਨਹੀਂ ਹਾਰੀ ਤੇ ਇਸ ਜ਼ਮੀਨ ਤੇ ਘਰ ਨੂੰ ਬਣਾਇਆ। ਤੁਸੀਂ ਹੁਣ ਵੀ ਹਿੰਮਤ ਨਾ ਛੱਡੋ। ਜੇ ਤੁਸੀਂ ਆਪਣੇ ਮੁੰਡੇ ਲਈ ਇੰਨਾ ਕੁਝ ਕਰ ਸਕਦੇ ਹੋ ਤਾਂ ਆਪਣੇ ਲਈ ਵੀ ਕਰ ਸਕਦੇ ਹੋ। ਕਰਿਸ਼ਮਾ ਦੀਆਂ ਗੱਲਾਂ ਸੁਣ ਕੇ ਬਲਜੀਤ ਕੌਰ ਨੂੰ ਹਿੰਮਤ ਆ ਗਈ। ਬਲਜੀਤ ਕੌਰ ਦੀ ਬਬਲੀ ਵੀ ਉੱਥੇ ਆ ਗਈ। ਉਸਨੇ ਬਲਜੀਤ ਕੌਰ ਨੂੰ ਕਿਹਾ ਕਿ ਤੂੰ ਤਾਂ ਕਹਿੰਦੀ ਸੀ ਹੁਣ ਮੈਂ ਇੱਥੇ ਨਹੀਂ ਆਉਂਦੀ, ਫਿਰ ਤੂੰ ਕਿਵੇਂ ਆ ਗਈ? ਤਾਂ ਬਲਜੀਤ ਕੌਰ ਨੇ ਰੋ-ਰੋ ਕੇ ਆਪਣੀ ਸਾਰੀ ਕਹਾਣੀ ਦੱਸੀ। ਬਬਲੀ ਨੂੰ ਇਹ ਸੁਣ ਕੇ ਬਹੁਤ ਗੁੱਸਾ ਆ ਗਿਆ। ਉਸਨੇ ਕਿਹਾ, ਅਜਿਹੇ ਮੁੰਡਿਆਂ ਨੂੰ ਤਾਂ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਬਬਲੀ ਨੇ ਉਸ ਨੂੰ ਰਾਸ਼ਨ ਦਿੱਤਾ। ਕਰਿਸ਼ਮਾ ਕੁਝ ਦਿਨ ਵਾਸਤੇ ਬਲਜੀਤ ਕੌਰ ਕੋਲੇ ਰੁਕ ਗਈ। ਦੋਨਾਂ ਦਾ ਮਾਂ-ਧੀਆਂ ਵਰਗਾ ਰਿਸ਼ਤਾ ਬਣ ਗਿਆ। ਇੱਕ ਦਿਨ ਬਲਜੀਤ ਕੌਰ ਨੇ ਕਰਿਸ਼ਮਾ ਨੂੰ ਪੁੱਛਿਆ ਕਿ ਪੁੱਤ, ਹੁਣ ਮੈਂ ਕੀ ਕਰਾਂ? ਕਰਿਸ਼ਮਾ ਨੂੰ ਪਤਾ ਸੀ ਕਿ ਬਲਜੀਤ ਕੌਰ ਨੂੰ ਖੇਤੀ ਕਰਨੀ ਬਹੁਤ ਵਧੀਆ ਤਰੀਕੇ ਨਾਲ ਆਉਂਦੀ ਹੈ। ਕਰਿਸ਼ਮਾ ਕਹਿਣ ਲੱਗੀ ਕਿ ਮਾਂ ਜੀ, ਤੁਸੀਂ ਦੂਸਰਿਆਂ ਦੀ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰ ਲਓ। ਕੁਝ ਹਿੱਸਾ ਆਪਣੇ ਕੋਲੇ ਰੱਖ ਲਿਆ ਕਰੋ ਤੇ ਕੁਝ ਮਾਲਕ ਨੂੰ ਦੇ ਦਿਆ ਕਰੋ। ਅਜਿਹੀਆਂ ਸਬਜ਼ੀਆਂ ਉਗਾਓ ਜੋ ਇੱਥੇ ਘੱਟ ਮਿਲਦੀਆਂ ਹੋਣ। ਇਸ ਨਾਲ ਤੁਹਾਨੂੰ ਬਹੁਤ ਵਧੀਆ ਮੁਨਾਫ਼ਾ ਮਿਲੂਗਾ। ਫਿਰ ਬਲਜੀਤ ਕੌਰ ਨੇ ਪਿੰਡ ਵਾਲਿਆਂ ਤੋਂ ਜ਼ਮੀਨ ਨੂੰ ਠੇਕੇ ਤੇ ਲੈ ਕੇ ਉੱਥੇ ਸਬਜ਼ੀਆਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ। ਕਰਿਸ਼ਮਾ ਵੀ ਬਲਜੀਤ ਕੌਰ ਦੇ ਹਰ ਕਦਮ ਨਾਲ ਕਦਮ ਮਿਲਾ ਕੇ ਚੱਲਦੀ ਸੀ, ਉਹਦੀ ਬਹੁਤ ਮਦਦ ਕਰਦੀ ਸੀ। ਜਦੋਂ ਫਸਲ ਤਿਆਰ ਹੋਈ ਤਾਂ ਬਹੁਤ ਜ਼ਿਆਦਾ ਮੁਨਾਫ਼ਾ ਹੋਇਆ। ਬਲਜੀਤ ਕੌਰ ਨੇ ਇਹ ਦੇਖ ਕੇ ਬਹੁਤ ਖੁਸ਼ ਹੋ ਗਈ ਕਿ ਮੈਨੂੰ ਬਹੁਤ ਜ਼ਿਆਦਾ ਮੁਨਾਫ਼ਾ ਹੋ ਗਿਆ। ਬਲਜੀਤ ਕੌਰ ਨੇ ਖੁਸ਼ ਹੋ ਕੇ ਕਿਹਾ ਕਿ ਪੁੱਤ, ਇਹ ਸਭ ਕੁਝ ਤੇਰੇ ਕਰਕੇ ਹੋਇਆ। ਇਹਨਾਂ ਰੁਪਈਆਂ ਤੇ ਤੁਹਾਡਾ ਵੀ ਹੱਕ ਹੈ। ਕਰਿਸ਼ਮਾ ਨੇ ਉਹ ਰੁਪਈਏ ਲੈਣ ਤੋਂ ਇਨਕਾਰ ਕਰ ਦਿੱਤੇ, ਪਰ ਮੱਲੋਂ-ਜ਼ੋਰੀ ਬਲਜੀਤ ਕੌਰ ਨੇ ਉਹ ਰੁਪਈਏ ਕਰਿਸ਼ਮਾ ਨੂੰ ਦੇ ਦਿੱਤੇ। ਕਰਿਸ਼ਮਾ ਨੇ ਇੱਕ ਬੈਂਕ ਖਾਤਾ ਖੁਲ੍ਹਵਾਇਆ ਤੇ ਉਸ ਖਾਤੇ ਵਿੱਚ ਉਹ ਰੁਪਈਏ ਰੱਖਣੇ ਸ਼ੁਰੂ ਕਰ ਦਿੱਤੇ। ਸਮਾਂ ਲੰਘਦਾ ਗਿਆ। ਹੁਣ ਪਿੰਡ ਵਾਲਿਆਂ ਵਿੱਚ ਕਰਿਸ਼ਮਾ ਤੇ ਬਲਜੀਤ ਕੌਰ ਦੀ ਜੋੜੀ ਫੇਮਸ ਹੋ ਗਈ ਸੀ। ਕਰਿਸ਼ਮਾ ਨੂੰ ਪਿੰਡ ਦਾ ਮਾਹੌਲ ਬਹੁਤ ਪਸੰਦ ਆਇਆ, ਜਿਸ ਕਰਕੇ ਉਹ ਪਿੰਡ ਵਿੱਚ ਹੀ ਰੁਕ ਗਈ। ਲਗਭਗ ਇੱਕ ਸਾਲ ਬਾਅਦ ਹਰਮਨ ਪਿੰਡ ਆਇਆ। ਉਸ ਨੂੰ ਲੱਗਿਆ ਕਿ ਉਸ ਦੀ ਮਾਂ ਤਾਂ ਹੁਣ ਮਰ ਚੁੱਕੀ ਹੋਵੇਗੀ। ਦਰਅਸਲ ਉਹ ਘਰ ਦੀ ਜ਼ਮੀਨ ਵੇਚਣ ਵਾਸਤੇ ਆਇਆ ਸੀ। ਜਦੋਂ ਉਹ ਘਰੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਘਰ ਦੀ ਮੁਰੰਮਤ ਹੋ ਰਹੀ ਹੈ। ਫਿਰ ਉਸਨੇ ਸੋਚਿਆ ਕਿ ਸ਼ਾਇਦ ਕਿਸੇ ਨੇ ਸਾਡਾ ਘਰ ਨੱਪ ਲਿਆ। ਫਿਰ ਉਸਨੇ ਆਂਢ-ਗੁਆਂਢ ਦੇ ਲੋਕਾਂ ਨੂੰ ਸੱਦਿਆ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਸੇ ਵਕਤ ਬਲਜੀਤ ਕੌਰ ਤੇ ਕਰਿਸ਼ਮਾ ਵੀ ਉੱਥੇ ਪਹੁੰਚ ਗਈਆਂ। ਹਰਮਨ ਆਪਣੀ ਮਾਂ ਨੂੰ ਦੇਖ ਕੇ ਹੈਰਾਨ ਰਹਿ ਗਿਆ। ਆਂਢ-ਗੁਆਂਢ ਨੂੰ ਤਾਂ ਪਤਾ ਹੀ ਸੀ ਹਰਮਨ ਦੀ ਕਰਤੂਤ ਦਾ। ਉਹ ਹਰਮਨ ਨੂੰ ਬਹੁਤ ਬੁਰਾ-ਭਲਾ ਕਹਿਣ ਲੱਗੇ। ਕਿਸੇ ਨੇ ਉੱਥੇ ਪੁਲਿਸ ਬੁਲਾ ਲਈ। ਪੁਲਿਸ ਨੇ ਬਲਜੀਤ ਕੌਰ ਤੋਂ ਪੁੱਛਿਆ ਤਾਂ ਬਲਜੀਤ ਕੌਰ ਨੇ ਪੁਲਿਸ ਵਾਲਿਆਂ ਨੂੰ ਸਾਰੀ ਗੱਲ ਦੱਸ ਦਿੱਤੀ। ਹੁਣ ਹਰਮਨ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗਿਆ ਕਿ ਮਾਂ, ਮੈਨੂੰ ਮਾਫ਼ ਕਰ ਦਿਓ। ਘਰਵਾਲੀ ਤੇ ਮੇਰਾ ਬੱਚਾ ਰੁਲ ਜਾਣਗੇ। ਮੈਂ ਉਹਨਾਂ ਦੀ ਸੁੱਖ ਸੁਵਿਧਾ ਵਾਸਤੇ ਰੁਪਈਏ ਲੈਣ ਲਈ ਆਇਆ ਸੀ। ਬਲਜੀਤ ਕੌਰ ਨੂੰ ਇਹ ਸੁਣ ਕੇ ਬਹੁਤ ਵੱਡਾ ਸਦਮਾ ਲੱਗਿਆ, ਕਿਉਂਕਿ ਉਹ ਆਪਣੇ ਮੁੰਡੇ ਦੇ ਵਿਆਹ ਦੇ ਸੁਪਨੇ ਦੇਖਦੀ ਸੀ, ਪਰ ਉਸ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਸ ਨੇ ਵਿਆਹ ਕਰਵਾ ਲਿਆ। ਉਸਨੇ ਤਾਂ ਮਾਂ ਨੂੰ ਦੱਸਿਆ ਹੀ ਨਹੀਂ। ਬਲਜੀਤ ਕੌਰ ਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਇਸ ਨੂੰ ਛੱਡ ਦਿਓ, ਇਹ ਘਰ ਤਾਂ ਮੇਰੇ ਨਾਮ ਹੈ, ਇਹ ਇਸ ਨੂੰ ਵੇਚ ਨਹੀਂ ਸਕਦਾ। ਹਰਮਨ ਹੁਣ ਮਾਫ਼ੀ ਮੰਗਣ ਲੱਗ ਗਿਆ, ਪਰ ਬਲਜੀਤ ਕੌਰ ਨੇ ਉਸ ਨੂੰ ਧੱਕੇ ਦੇ ਕੇ ਘਰੋਂ ਕੱਢ ਦਿੱਤਾ। ਬਲਜੀਤ ਕੌਰ ਨੇ ਆਪਣੇ ਮੁੰਡੇ ਨੂੰ ਕਿਹਾ ਕਿ ਤੂੰ ਮੇਰਾ ਮੁੰਡਾ ਨਹੀਂ, ਇੱਥੋਂ ਚਲਾ ਜਾ। ਤੂੰ ਹੁਣ ਆਪਣੀ ਘਰਵਾਲੀ ਤੇ ਆਪਣੇ ਮੁੰਡੇ ਨਾਲ ਹੀ ਰਹਿ, ਉੱਥੇ ਆਪਣੀ ਦੁਨੀਆ ਵਸਾ। ਹਰਮਨ ਸ਼ਰਮਿੰਦਾ ਹੋ ਕੇ ਉੱਥੋਂ ਚਲਾ ਗਿਆ। ਬਲਜੀਤ ਕੌਰ ਤੇ ਕਰਿਸ਼ਮਾ ਹੁਣ ਉਸੇ ਘਰ ਵਿੱਚ ਰਹਿਣ ਲੱਗੀਆਂ। ਉਹਨਾਂ ਨੇ ਉਹ ਆਪਣਾ ਘਰ ਇੱਕ ਬਿਰਧ ਆਸ਼ਰਮ ਵਿੱਚ ਬਦਲ ਦਿੱਤਾ ਸੀ। ਹੁਣ ਉਸ ਘਰ ਵਿੱਚ ਉਹ ਲੋਕ ਰਹਿੰਦੇ ਸੀ ਜਿਨ੍ਹਾਂ ਦੇ ਮੁੰਡੇ ਤੇ ਨੂੰਹਾਂ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦਿੰਦੇ ਸੀ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਨਾਲੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।